ਅਕਾਲ ਜੀ, ਕੀ ਹਾਲ ਚਾਲ ਹੈ? ਇੱਕ ਭਰਾ ਦਾ ਕਮੈਂਟ ਆਇਆ ਸੀ ਕਿ ਖੇਡ ਬਾਰੇ ਦੱਸੋ ਜੀ। ਬਾਈ ਜੀ, ਹੁਣ ਜੋੜੇ ਲਾਉਣ ਦਾ ਸੀਜ਼ਨ ਆ, ਜੇ ਬੱਚੇ ਚੰਗੇ ਹੋਣਗੇ ਜੋੜਿਆਂ ਦੇ, ਕਿਹੜੇ ਕਬੂਤਰਾਂ ਦੇ ਨਾਲ ਕਿਹੜੇ ਕਬੂਤਰਾਂ ਦੇ ਬੱਚੇ ਉੱਡਦੇ ਆ, ਬਾਜ਼ੀਆਂ ਜਿੱਤਦੇ ਆ, ਤਾਂ ਅੱਗੇ ਖੇਡ ਕੰਮ ਕਰਦੀ ਆ ਜੀ। ਕਿਉਂਕਿ ਜੋੜੇ ਲਾਉਣ ਦਾ ਸੀਜ਼ਨ ਹੈ, ਜੋੜਿਆਂ ਬਾਰੇ ਹੀ ਦੱਸਾਂਗੇ ਕਿਹੜੇ ਕਬੂਤਰਾਂ ਨਾਲ ਕਿਹੜੇ ਉੱਡਦੇ ਆ। ਇਹ ਕਾਕੇ ਵਾਲੀ ਕਬੂਤਰੀ ਹੈ ਜੀ, ਚੈੱਕ ਕਰੋ ਜੀ, ਇਹ ਕਿਹੜੇ ਕਬੂਤਰ ਨਾਲ ਉੱਡਦੇ ਆ ਕਬੂਤਰ ਇਹਨਾਂ ਦੇ, ਆਪਣੇ ਕੋਲ ਕਿਹੜੇ ਕਬੂਤਰਾਂ ਨਾਲ ਉੱਡਦੇ ਆ ਬੱਚੇ, ਬਹੁਤ ਜ਼ਿਆਦਾ ਉੱਡਦੇ ਆ, ਤੁਹਾਨੂੰ ਦਿਖਾਊਂਗਾ ਜੀ। ਆਹ ਕਾਕੇ ਵਾਲੇ ਦੀ ਕਬੂਤਰੀ ਹੈ, ਸ਼ਾਹ ਅੱਖੀ ਡੱਬੀ ਕਬੂਤਰੀ ਹੈ ਜੀ, ਚੈੱਕ ਕਰੋ, ਬਹੁਤ ਚੰਗੀ ਕਬੂਤਰੀ ਆ। ਜੋੜਾ ਦਿਖਾ ਦਿੰਦਾ ਕਬੂਤਰ ਵੀ ਇਹਨਾਂ ਦਾ, ਆਹ ਚੈੱਕ ਕਰੋ, ਬਹੁਤ ਚੰਗੀ ਕਬੂਤਰੀ। ਬਾਕੀ ਆਹ kabootar￼ ਹੈ ਜੀ ਚਿੱਟੀਆਂ ਦਾ, 1000 ਵਾਲਾ kabootar￼ ਹੈ ਜੀ। ਇਹਦੇ ਨਾਲ ਇਹਦੇ ਬੱਚੇ ਜੀ ਫੁੱਲ ਚੰਗੇ ਉੱਡਦੇ ਆ ਜੀ, ਘਰੇ ਵੀ ਦਿਨ ਛਪਾ ਦਿੰਦੇ ਆ। 1000 ਵਾਲਾ kabootar￼ ਹੈ ਜੀ, ਕਾਕੇ ਵਾਲੀ ਕਬੂਤਰੀ ਹੈ, ਮੈਂ ਤੁਹਾਨੂੰ ਛੱਡ ਕੇ ਦਿਖਾ ਦਿੰਦਾ ਇਹਨਾਂ ਦੇ ਬੱਚੇ, ਔਰ ਬੱਚੇ ਕਿਵੇਂ ਉੱਡਦੇ ਆ ਉਹ ਵੀ ਦੱਸੂਗਾ ਤੁਹਾਨੂੰ। ਆਹ ਜੋੜਾ ਜੀ, ਚੈੱਕ ਕਰੋ, ਬਾਹਲੇ ਚੰਗੇ ਬੱਚੇ ਉੱਡਦੇ ਆ ਜੀ, ਘਰੇ ਵੀ ਦਿਨ ਛਪਾ ਦਿੰਦੇ ਆ, ਨਾ ਕਬੂਤਰ ਆ ਜਾਂਦੇ ਜੀ ਬਾਹਰੋਂ। 1000 ਵਾਲਾ kabootar￼ ਹੈ, ਕਾਕੇ ਵਾਲੀ ਕਬੂਤਰੀ ਹੈ ਡੱਬੀ। ਬਾਕੀ ਇੱਕ ਹੋਰ ਬੇਨਤੀ ਹੈ, ਆਹ ਵੇਚਣ ਵਾਸਤੇ ਨਹੀਂ ਹੈ, ਠੀਕ ਹੈ ਨਾ, ਨਾ ਇਹਨਾਂ ਦਾ ਕੋਈ ਮੁੱਲ ਹੈ ਜੀ, ਠੀਕ ਹੈ ਨਾ। ਕਾਕੇ ਵਾਲੇ ਦੀ ਕਬੂਤਰੀ ਹੈ, 1000 ਵਾਲਾ kabootar￼ ਹੈ, ਚੈੱਕ ਕਰੋ, 1000 ਵਾਲਾ kabootar￼, ਪੰਜੇ ਇਹਦੇ। ਕਾਕੇ ਵਾਲੇ ਦੀ ਕਬੂਤਰੀ ਆ, ਸ਼ਾਹ ਅੱਖੀ, ਕਾਕਾ ਕਿੱਲਿਆ, ਠੀਕ ਹੈ ਨਾ, ਕਾਕਾ ਨਵਾਂ ਕਿੱਲਿਆ, ਉਹ ਕਬੂਤਰਾਂ ਚੋਂ ਜੀ। ਬਾਕੀ ਇਹਨਾਂ ਦਾ ਰਿਜ਼ਲਟ ਇੰਨਾ ਜੀ, ਪੁੱਛੋ ਨਾ ਕੁਛ। ਇੱਦਾਂ ਜਿਨ੍ਹਾਂ ਕੋਲ ਪਿਓਰ ਹੈ ਜੀ, ਲਾ ਕੇ ਦੇਖਿਓ, ਤੁਹਾਨੂੰ ਰਿਜ਼ਲਟ ਬਹੁਤ ਵਧੀਆ ਮਿਲੂਗਾ ਜੀ। ਬਾਕੀ ਆਹ ਪਹਿਲਾ ਜੋੜਾ ਜੀ। ਔਰ ਇੱਕ ਹੋਰ ਵੀਰ ਕਮੈਂਟ ਕਰਦਾ ਸੀ ਭਰਾ ਕਿ ਖੇਡ ਬਾਰੇ, ਖੇਡ ਬਾਰੇ ਬਾਈ, ਜੇ ਕਬੂਤਰ ਚੰਗੇ ਹੋਣਗੇ ਪਹਿਲੀ ਤਾਂ ਬਾਤ, ਤੋ ਚੰਗਾ ਮਿਲਿਆ ਹੋਊ, ਬੱਚੇ ਚੰਗੇ ਹੋਣਗੇ, ਕਿਹੜੇ ਕਬੂਤਰਾਂ ਨਾਲ ਕਿਹੜੇ ਉੱਡਦੇ ਆ ਜੀ, ਉਹਦੇ ਨਾਲ ਆਟੋਮੈਟਿਕ ਅੱਗੇ ਨੂੰ ਗੇਮ ਬਾਰੇ ਵੀ ਤੁਹਾਨੂੰ ਦੱਸ ਦਾਂਗੇ, ਜਿੱਦਾਂ ਕਿ ਆਪਾਂ ਉਡਾਉਂਦੇ ਆ, ਠੀਕ ਹੈ। ਉਹਦੇ ਨਾਲ ਕਬੂਤਰ ਕੁਦਰਤੀ ਚੰਗੇ ਉੱਡਣਗੇ। ਜੇ ਨਸਲ, ਪਹਿਲਾਂ ਤਾਂ ਨਸਲ ਚਾਹੀਦੀ ਆ, ਉਸ ਤੋਂ ਬਾਅਦ ਕਿਹੜੇ ਕਬੂਤਰ ਨਾਲ ਕਿਹੜੇ ਕਬੂਤਰ ਤੋ ਲਾਣਾ ਚਾਹੀਦਾ, ਜੋੜਾ ਕਿਹੜੇ ਕਬੂਤਰ ਦਾ ਕਿਹੜੇ ਕਬੂਤਰ ਨਾਲ ਲਾਣਾ ਚਾਹੀਦਾ, ਉਹਦੇ ਨਾਲ ਵੀ ਬਹੁਤ ਫਰਕ ਪੈਂਦਾ। ਕਈ ਬੰਦਿਆਂ ਕੋਲ ਕਬੂਤਰ ਵੀ ਚੰਗੇ ਆ, ਪਤਾ ਨਹੀਂ ਕਿਹੜੇ ਨਾਲ ਕਿਹੜਾ ਲਾਣਾ ਜੀ, ਸੇਮ ਹੀ ਜੋੜੇ ਲਾਈ ਜਾਂਦੇ ਆ। ਕਾਕੇ ਵਾਲਾ ਨਾਲ ਕਾਕੇ ਵਾਲੇ ਲਾਈ ਜਾਂਦੇ ਆ, 1000 ਵਾਲੇ ਨਾਲ 1000 ਵਾਲਾ ਲਾਈ ਜਾਂਦਾ, ਉਹਦੇ ਨਾਲ ਨੇੜੇ ਹੋ ਜਾਂਦੇ ਆ ਕਬੂਤਰ। ਕਈਆਂ ਕੋਲ ਡੁਪਲੀਕੇਟ ਬਹੁਤ ਨੇ, ਭਰਾਵਾਂ ਕੋਲ ਡੁਪਲੀਕੇਟ ਕਬੂਤਰ ਬਹੁਤ ਨੇ।
ਕਹਿ ਕਹਿ ਕੇ ਲੋਕ ਵੇਚੀ ਜਾਂਦੇ ਨੇ ਅਸਲੀ, ਠੀਕ ਹੈ ਨਾ। ਬਾਕੀ ਤੁਸੀਂ ਬਾਈ ਪਰਖ ਕੇ ਲਿਆ ਕਰੋ, ਗਾਰੰਟੀ ਲਿਆ ਕਰੋ। ਕਬੂਤਰ ਕਿਸੇ ਤੋਂ ਵੀ ਲੈ ਲਓ, ਪਰ ਗਾਰੰਟੀ ਜ਼ਰੂਰ ਲਿਆ ਕਰੋ, ਠੀਕ ਹੈ ਨਾ। ਬਾਕੀ ਬਾਈ ਬਹੁਤ ਚੰਗੇ ਚੰਗੇ ਕਬੂਤਰ ਬੈਠੇ ਆ ਲੋਕਾਂ ਕੋਲ ਤਾਂ, ਠੀਕ ਹੈ ਨਾ। ਹਾਂ, ਜਿਹੜੇ ਨੂੰ ਪਤਾ ਜੀ ਉਹਦੇ ਕੋਲ ਤਾਂ। ਬਾਕੀ ਆਹ ਦੇਖੋ ਕਬੂਤਰ ਕਬੂਤਰੀ ਫੁੱਲ ਰਿਜ਼ਲਟ ਦਿੰਦੇ ਆ ਬੱਚੇ ਇਹਨਾਂ ਦੇ। ਜ਼ਿਆਦਾ ਉੱਚੇ ਨਹੀਂ ਜਾਂਦੇ, ਪੱਧਰੇ ਉੱਡਦੇ ਆ, ਪੂਰੇ ਚੰਗੇ ਉੱਡਦੇ ਆ ਜੀ। ਬਾਕੀ ਅਗਲੀ ਵੀਡੀਓ ਤੁਹਾਨੂੰ ਦਿਖਾਵਾਂਗੇ ਕਿਹੜੇ ਕਬੂਤਰ ਕਿਹੜੇ ਨਾਲ ਲਾਉਂਦੇ ਆ ਆਪਾਂ। ਆਹ ਇੱਕ ਜੋੜਾ ਜੀ, ਮੇਨ ਜੋੜਾ ਹੋ ਗਿਆ ਆ। ਵੈਸੇ ਤਾਂ ਜੋੜੇ ਪੱਟੇ ਹੋਏ ਨੇ, ਇੱਦਾਂ ਲਾ ਕੇ ਦੇਖਿਓ, ਤੁਹਾਨੂੰ ਚੰਗਾ ਰਿਜ਼ਲਟ ਮਿਲੂਗਾ ਜੀ, ਠੀਕ ਹੈ ਨਾ। ਆਹ ਜੋੜੇ ਦੇ ਬੱਚੇ ਕਢਾ ਲਏ ਜੀ ਆਪਾਂ ਨੇ। ਕਾਲੇ ਚੀਨੇ ਬੱਚੇ ਕੱਢਦਾ ਸ਼ਾਖੇ। ਆਹ ਬੱਚਾ ਜੀ ਇਹਨਾਂ ਦਾ ਰਿਜ਼ਲਟ, ਆਹ ਬੱਚਾ ਦੇਖੋ ਜੀ ਇਹਨਾਂ ਦਾ, ਕਾਕੇ ਵਾਲੇ ਦਾ ਆ ਜਾਂਦਾ। ਪੂਰਾ ਚੰਗਾ ਬੱਚਾ ਜੀ। ਆਹ ਬੈਠਾ ਦੇਖੋ, ਆਹ ਬੈਠਾ ਸ਼ਾਖਾ, ਬਲਰ ਹੋਈ ਜਾਂਦੀ ਹੈ। ਬੱਚੇ ਦਾ ਸ਼ੌਂਕ ਕਰਾਉਂਗਾ ਅਗਲੀ ਵਾਰੀ। ਬਾਕੀ ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।